ਸਵੇਰ ਦੇ 11:30 ਹੋ ਗਏ ਆ ਤੇ ਮੈਂ ਚਾਹ ਵਗੈਰਾ ਪੀ ਲਈ ਸੀ ਤੇ ਮੰਮੀ ਧੋਂਦੇ ਆ ਕੱਪੜੇ ਤੇ ਵਲੌਗ ਬਣਾਉਣ ਦਾ ਨਾ ਬਿਲਕੁਲ ਮਨ ਨਹੀਂ ਕਰਦਾ ਹੈਗਾ, ਪਰ ਹੁਣ ਮੈਂ ਕੰਟੀਨਿਊ ਕਰਨਾ ਅੱਜ ਤੋਂ। Good morning friends, welcome back to my channel. ਤੇ ਮੈਂ ਹਾਂ ਭਾਰਤੀ ਤੇ ਸਵੇਰ ਦੇ ਵੱਜੇ ਆ 11:30, 11:45 ਹੋ ਗਿਆ। ਤੇ ਇਹ ਭਾਈ ਸਾਹਿਬ ਅੱਜ ਮੈਨੂੰ ਇੱਕ ਮੈਂ ਆ ਬਣਾਇਆ ਸੀਗਾ ਪਲਾਂਟਰ, ਉਹ ਵਾਲਾ ਜਿਹੜਾ ਸੀਗਾ ਮੈਂ ਉਹ ਦੇ ਦਿੱਤਾ। ਇੱਕ ਇੱਥੇ ਸਾਡੀ ਕਜ਼ਨ ਹੀ ਲੱਗਦੀ, ਉਹਨਾਂ ਦੀ ਕੁੜੀ ਆਈ ਹੋਈ ਸੀ ਤੇ ਜਿੱਦਾਂ ਅਸੀਂ ਚਾਰ ਭੈਣਾਂ, ਉਹ ਵੀ ਪੰਜ ਹੀ ਭੈਣਾਂ, ਤੇ ਉਹ ਇੱਕ ਇੱਥੇ ਆਈ ਸੀ ਤੇ ਉਹਨਾਂ ਦੀ ਕੁੜੀ ਜਿੱਦਾਂ ਮਤਲਬ ਇੱਥੇ ਦੋਤੀ ਆ, ਉਹਨੂੰ ਮੈਂ ਦੇ ਦਿੱਤਾ, ਉਹ ਸਾਡੇ ਬੱਚਿਆਂ ਨੂੰ ਚੱਕਦੀ ਪਈ ਸੀ। ਤੇ ਮੇਰੇ ਪਿੱਛੇ ਖਲਾਰਾ ਦੇਖੋ, ਇਹ ਮੈਨੂੰ ਬਿਲਕੁਲ ਕੰਮ ਨਹੀਂ ਕਰਨ ਦਿੰਦਾ ਪਿਆ ਅੱਜ। ਕਹੀ ਜਾਂਦਾ ਚੱਕ ਕੇ ਰੱਖੋ, ਨਹੀਂ ਤੇ ਮੈਂ ਗੋਦੀ 'ਚ ਵੀ ਲਟਾ ਲੈਂਦੀ ਹੁੰਦੀ ਹਾਂ, ਗੋਦੀ 'ਚ ਵੀ ਨਹੀਂ ਸੌਂਦਾ। ਤੇ ਕੱਪੜੇ ਮੈਂ ਰਾਤ ਦੇ ਇੱਥੇ ਫੋਲਡ ਕਰਕੇ ਰੱਖੇ ਆ, ਅਜੇ ਤੱਕ ਸੈੱਟ ਨਹੀਂ ਕੀਤੇ। ਸਿਸਟਰ ਗਈ ਸੀ ਬਾਬਾ ਬਾਲਕ ਨਾਥ ਤੇ ਪੀਰ ਨਿਗਾਹੇ, ਤੇ ਉਹ ਉੱਥੋਂ ਲੈ ਕੇ ਆਏ ਬੈਨੀ ਲਈ ਆਹ ਟੋਇਸ, ਤੇ ਕਾਫੀ ਸੋਹਣੇ ਆ, ਛੁਨਛੁਨੇ ਟਾਈਪ ਆ। ਇਹਦੇ ਵਿੱਚ ਆ ਇੱਕ ਤਾਂ ਆਹ ਲੋਟਸ ਆ, ਆਹ ਹੈਗਾ ਟੈਲੀਫੋਨ ਆ, ਟੈਡੀ ਬੀਅਰ ਆ, ਸਟ੍ਰਾਬੇਰੀ ਆ, ਆਹ ਪਤਾ ਨਹੀਂ ਕੀ ਆ। ਲੈ ਕੇ ਆਇਆ ਪ੍ਰਸ਼ਾਦ, ਰੋਟ, ਅੰਬ ਪਾਪੜ ਥੋੜਾ ਥੋੜਾ। ਤੇ ਮੈਂ ਹੁਣ ਬਸ ਇਹਨੂੰ ਮੰਮੀ ਨੂੰ ਫੜਾ ਕੇ ਰੋਟੀ ਖਾਣੀ, ਫਿਰ ਮੈਂ ਕੰਮ ਕਰਦੀ ਆ। ਮੰਮੀ ਨਹਾਉਣ ਗਏ ਸੀ ਉੱਪਰ, ਮੈਨੂੰ ਲੱਗਦਾ ਆਉਂਦੇ ਪਏ ਆ। ਤੇ ਟਾਈਮ ਹੋ ਗਿਆ 12:30 ਵਜੇ ਦਾ। ਮੈਂ ਲੱਗੀ ਹੁਣ ਨਹਾਉਣ, ਮੈਂ ਬਰਤਨ ਸਾਫ਼ ਕਰਕੇ ਆਈ ਹਾਂ। ਬੋਟਲਸ ਵੀ ਮੈਂ ਅੱਜ ਧੋ ਕੇ ਨਾ ਧੁੱਪੇ ਸੁੱਕਣੀਆਂ ਪਾਈਆਂ, ਕਿਉਂਕਿ ਜਿੱਦਣ ਦੀਆਂ ਸਿਸਟਰ ਆਈਆਂ ਸੀ, ਇਹ ਕੰਮ ਵੀ ਨਹੀਂ ਹੋਇਆ। ਆਉਣ ਦੇ ਨਾਲ ਨਾ ਮੈਨੂੰ ਲੱਗਦਾ ਜ਼ਿਆਦਾ ਹੀ ਹੋਚ ਪੋਚ ਜਿਹਾ ਹੋ ਜਾਂਦਾ। ਇੱਦਾਂ ਇਕੱਲਾ ਬੰਦਾ ਕੰਮ ਵਧੀਆ ਕਰ ਲੈਂਦਾ। ਆ ਵੀ ਮੈਂ ਧੋਤੀ, ਅੱਜ ਕਿੰਨੇ ਦਿਨਾਂ ਬਾਅਦ ਧੁੱਪ ਲਗਾਈ ਆ। ਸਿਸਟਰ ਦੀ ਬੋਟਲ ਆ, ਤਾਂ ਮੇਰੀ ਬੋਟਲ ਆ। ਸਾਰਿਆਂ ਨੂੰ ਮੈਂ ਬੈਨੀ ਦੀਆਂ ਬੋਟਲਸ ਧੁੱਪੇ ਰੱਖ ਦਿੱਤੀਆਂ। ਗਰਮੀ ਆ, ਪਰ ਫਿਰ ਵੀ ਜਰਮਸ ਹੁੰਦੇ ਆ। ਤੇ ਹੁਣ ਮੈਂ ਆਈ ਹਾਂ ਉੱਪਰ, ਨਹਾਉਣ ਵਾਸਤੇ ਆਈ ਸੀਗੀ, ਪਰ ਫਿਰ ਮੈਂ ਸੋਚਿਆ ਕਿ ਪੋਚਾ ਵੀ ਲਾ ਹੀ ਦਿੰਦੀ ਹਾਂ, ਹੁਣ ਟਾਈਮ ਹੈਗਾ। ਬੈਨੀ ਸੁੱਤਾ ਪਿਆ ਤੇ ਮੇਰੀਆਂ ਜਿਹੜੀਆਂ ਛਾਈਆਂ ਨਾ, ਉਹ ਲਗਭਗ ਖਤਮ ਹੀ ਹੋ ਗਈਆਂ ਤੇ ਇੱਥੇ ਜ਼ਿਆਦਾ ਲੱਗਦੀਆਂ ਪਈਆਂ। ਪਤਾ ਨਹੀਂ ਕੈਮਰੇ 'ਚ ਨਾ ਕਈ ਵਾਰੀ ਫੇਸ ਬਹੁਤ ਜ਼ਿਆਦਾ ਖਰਾਬ ਜਿਹਾ ਲੱਗਦਾ, ਪਰ ਮੇਰਾ ਫੇਸ ਖਰਾਬ ਹੈ ਨਹੀਂ ਆ। ਆਹ ਪੌਦਾ ਨਾ ਮੈਂ ਅੰਦਰ ਰੱਖਿਆ, ਇਹ ਖਰਾਬ ਹੁੰਦਾ ਸੀ ਧੁੱਪ ਦੇ ਵਿੱਚ ਤੇ ਹੁਣ ਇਹ ਖਿਲ ਖਿਲ ਗਿਆ ਆ। ਤੇ ਕੱਲ੍ਹ ਮੈਂ ਇਹਨੂੰ ਹੱਥ ਲਾਉਂਦੀ ਸੀਗੀ ਤੇ ਇੱਦਾਂ ਹੀ ਉਹ ਮਤਲਬ ਅਜੀਬ ਜਿਹਾ ਲੱਗਦਾ ਸੀ ਤੇ ਹੁਣ ਖਿੜ ਗਿਆ। ਆਹ ਦੇਖੋ, ਮੇਰੀ ਸਿਸਟਰ ਦੇ ਕੰਮ, ਐਪਲ ਉੱਪਰ ਲੈ ਕੇ ਆਈ ਆ ਕੱਟ ਕੇ ਖਾਣ ਲਈ, ਲੇਕਿਨ ਖਾਧੇ ਹੈ ਨਹੀਂ, ਇੱਥੇ ਰੱਖ ਕੇ ਗਈ ਆ। ਤੇ ਮੈਂ ਲੈ ਕੇ ਜਾਣੇ ਹੁਣ ਯਾਦ ਭੁੱਲ ਜਾਂਦਾ, ਇੱਥੇ ਲੁਕੋ ਕੇ ਰੱਖੇ ਹੋਏ ਆ। ਮੈਂ ਮੋਟੀ ਇੰਨੀ ਜ਼ਿਆਦਾ ਹੋ ਗਈ ਆ ਕਿ ਮੇਰੇ ਜਿਹੜੇ ਪੁਰਾਣੇ ਸੂਟ ਖੁੱਲ੍ਹੇ ਆ ਨਾ, ਉਹ ਵੀ ਟਾਈਟ ਹੋ ਗਏ ਆ। ਇੰਨਾ ਮੈਂ ਪ੍ਰੈਗਨੈਂਸੀ ਦੇ ਵਿੱਚ ਵੀ ਮੈਨੂੰ ਲੱਗਦਾ ਮੇਰਾ ਪੇਟ ਨਹੀਂ ਸੀਗਾ ਤੇ ਪਤਾ ਨਹੀਂ ਪੇਟ ਦਾ ਕੀ ਬਣ ਗਿਆ। ਤੇ ਹੁਣ ਮੈਂ ਦੇਖੂੰਗੀ, ਕੁਛ ਕਰੂੰਗੀ, ਕਿਉਂਕਿ ਹਜੇ 3 ਮੰਥ ਹੈ ਨਾ ਜਿਹੜੇ, 3 ਮੰਥ ਜਿਹੜੇ ਕੰਪਲੀਟ ਨਹੀਂ ਹੋਏ, ਤਾਂ ਮੇਰੇ ਹਜੇ ਵੀ ਨਾ ਪੇਨ ਹੁੰਦੀ ਆ। ਇਸ ਕਰਕੇ ਮੈਂ ਜ਼ਿਆਦਾ ਹੈਵੀ ਕੰਮ ਕਰ ਨਹੀਂ ਸਕਦੀ ਤੇ ਇਸ ਕਰਕੇ ਮੈਂ ਉਹ ਵੀ ਨਹੀਂ ਕਰਦੀ ਕੋਈ ਵਾਕ ਜਾਂ ਐਕਸਰਸਾਈਜ਼। ਨਾਰਮਲ ਵਾਕ ਮੇਰੇ ਕੋਲ ਹਲਕੀ ਜਿਹੀ ਹੁੰਦੀ, 10 ਕੁ ਮਿੰਟ ਬਸ, ਵੱਧ ਤੋਂ ਵੱਧ। ਫਿਰ ਮੇਰੇ ਪ੍ਰੋਬਲਮ ਹੋਣ ਲੱਗ ਪੈਂਦੀ ਆ, ਫਿਰ ਮੈਂ ਚਲੇ ਜਾਂਦੀ ਹਾਂ। ਹੁਣ ਬਸ ਮੈਂ ਨਹਾ ਲਿਆ ਆ, ਹੇਅਰ ਵਾਸ਼ ਕੀਤੇ ਅੱਜ, ਤੇ ਮੈਂ ਹੁਣ ਚਾਹ ਬਣਾਉਂਗੀ ਜਾ ਕੇ ਜਾਂ ਮੰਮੀ ਬਣਾਊਗੀ। ਮੈਂ ਬੈਨੀ ਨੂੰ ਫੜੂੰਗੀ ਕਿਉਂਕਿ ਮੇਰਾ ਉਹ ਤੋਂ ਬਗੈਰ ਦਿਲ ਨਹੀਂ ਲੱਗਦਾ ਹੁਣ। ਤੇ ਅੱਧੇ ਕੱਪੜੇ ਮੈਂ ਹੁਣ ਧੋਤੇ ਆ ਤੇ ਮੰਮੀ ਨੇ ਕੱਪੜੇ ਧੋਤੇ ਸੀ ਜਿਹੜੇ ਥੋੜ੍ਹੇ ਜਿਹੇ ਸੁੱਕ ਗਏ ਆ, ਤੇ ਮੈਂ ਹੁਣ ਧੋਤੇ ਜਿਹੜੇ ਬੈਨੀ ਦੇ ਜ਼ਿਆਦਾਤਰ ਬਿਸਤਰੇ ਵਗੈਰਾ ਸੀਗੇ, ਉਹ ਧੋ ਦਿੱਤੇ ਅੱਜ। ਤੇ ਆ ਮੰਮੀ ਨੇ ਧੋਤੇ ਸੀ, ਮੈਂ ਰੱਖਤੇ ਆ, ਹੁਣ ਫੋਲਡ ਹਜੇ ਨਹੀਂ ਕਰਨੇ। ਲੱਗ ਗਈ ਆ, ਇਹਨੂੰ ਵੀ ਅੱਜ ਧੁੱਪ ਲਗਵਾਈ ਆ। ਸਮਾਨ ਮੈਂ ਲੈ ਜਾਂਦੀ ਆ ਥੱਲੇ, ਬਾਕੀ ਬਾਅਦ ਚ ਲੈ ਜਾਊਂ। ਸ਼ਾਮ ਦੇ 5 ਵੱਜ ਗਏ ਆ ਤੇ ਮੈਂ ਬੈਨੀ ਨੂੰ ਲੈ ਕੇ ਘੁੰਮਦੀ ਪਈ ਆ। ਇਹ ਸੌਂਦਾ ਨਹੀਂ ਪਿਆ ਅੱਜ ਸਵੇਰ ਦਾ ਤੇ ਮੈਨੂੰ ਕੋਈ ਕੰਮ ਵੀ ਨਹੀਂ ਪ੍ਰੋਪਰ ਕਰਨ ਦਿੰਦਾ। ਤੇ ਹੁਣ ਮੈਂ ਆਪਣਾ ਕਰੋਸ਼ੀਏ ਦਾ ਕੰਮ ਕਰਦੀ ਸੀ ਉੱਪਰ ਆ ਕੇ, ਤੇ ਇਹਨੂੰ ਹੁਣੇ ਦੁੱਧ ਦਿੱਤਾ ਤੇ ਮੈਂ ਸੋਚਿਆ ਕਿ ਪਤਾ ਨਹੀਂ ਭੁੱਖਾ ਸ਼ਾਇਦ ਤਾਂ ਹੁੰਦਾ, ਪਰ ਇਹਨੂੰ ਗਰਮੀ ਲੱਗਦੀ ਸੀ। ਹੁਣ ਮੈਂ ਫੈਨ ਔਨ ਕਰਕੇ ਇਹਨੂੰ ਲੈ ਕੇ ਘੁੰਮਦੀ ਪਈ ਆ ਤੇ ਹੁਣ ਸੌ ਗਿਆ ਸ਼ਾਇਦ, ਕਿ ਇਹਨੂੰ ਗਰਮੀ ਲੱਗਦੀ ਪਈ ਸੀ, ਥੱਲੇ ਠੰਡ ਲੱਗਦੀ ਸੀ। ਤਾਂ ਹੁਣ ਮੈਂ ਇਹਦੇ ਕੱਪੜੇ ਵੀ ਚੇਂਜ ਕਰਨੇ, ਥੋੜ੍ਹਾ ਜਿਹਾ ਇਹਨੂੰ ਵਾਸ਼ ਕਰਨਾ, ਤੇ ਕਿਉਂਕਿ ਬੱਚਾ ਪੋਟੀ ਵਗੈਰਾ ਕਰਦਾ ਨਾ, ਤਾਂ ਨੀਚੇ ਵਾਲਾ ਹਿੱਸਾ ਜਿਹੜਾ ਡੇਲੀ ਵਾਸ਼ ਮੈਂ ਕਰ ਹੀ ਦਿੰਦੀ ਹਾਂ। ਵੈਸੇ ਤਾਂ ਨਹਾ ਹੀ ਦਿੰਦੀ ਹੁਣ ਡੇਲੀ, ਸਿਰਫ ਟੀਕੇ ਲੱਗੇ ਕਰਕੇ ਮੈਂ ਛੱਡ ਦਿੱਤਾ। ਤੇ ਅੱਜ ਦੇਖਦੇ ਹਾਂ ਰਾਤ ਦੀ ਰੋਟੀ 'ਚ ਕੀ ਬਣਦਾ, ਸ਼ਾਇਦ ਉਹੀ ਜੋ ਪਿਆ ਆ ਉਹੀ, ਕਿਉਂਕਿ ਇੱਕ ਦਾਲ ਪਈ ਹੈ, ਇੱਕ ਸਬਜ਼ੀ ਪਈ ਹੈ ਥੋੜ੍ਹੀ ਥੋੜ੍ਹੀ ਕਟੋਰੀ ਕਟੋਰੀ। ਦੇਖਾਂਗੇ, ਉਹੀ ਖਾ ਲਾਂਗੇ ਨਹੀਂ ਤਾਂ।
ਤੇ ਧੁੱਪ ਬਹੁਤ ਜ਼ਿਆਦਾ ਹੋ ਗਈ ਹੈ ਬਾਹਰ ਤਾਂ, ਬਹੁਤ ਤਿੱਖੀ ਧੁੱਪ ਆ। ਹਵਾ ਚੱਲਦੀ ਆ ਪਰ ਧੁੱਪ ਬਹੁਤ ਜ਼ਿਆਦਾ ਆ। ਤੇ ਹੁਣ ਮੈਂ ਦੇਖਦੀ ਹਾਂ ਬੈਠ ਕੇ, ਬੈਠਣ ਦਿੰਦਾ ਜਾਂ ਨਹੀਂ। ਤੇ ਹੁਣ ਇਹਦੀ ਮੂਵਮੈਂਟ ਸ਼ੁਰੂ ਹੋ ਗਈ ਆ। ਤੇ ਵੈਸੇ ਮੈਂ ਸੋਚਿਆ ਸੀ ਕਿ ਚੱਲ ਮੈਂ ਵੀ ਸੋ ਜਾਵਾਂ, ਪਰ ਮੇਰਾ ਨਾ ਦਿਲ ਨਹੀਂ ਕਰਦਾ। ਮੇਰਾ ਸੌਣ ਦੇ ਨਾਲੋਂ ਜ਼ਿਆਦਾ ਹੁੰਦਾ ਇਹ ਕਿ ਮੈਂ ਕੋਈ ਕੰਮ ਕਰ ਲਵਾਂ। ਤੇ ਹੁਣ ਇਹਨੇ ਹਿੱਲਣਾ ਸ਼ੁਰੂ ਕਰ ਦਿੱਤਾ। ਸਾਰੀ ਸਾਰੀ ਰਾਤ आता है कोई।